ਦਸਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਕੰਡੇ ਨਹੀਂ ਬੀਜੇ ਆਪਦੇ ਲਈ, ਕਦੇ ਹੰਕਾਰ ਦੇ ਵਿੱਚ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲੇ, ਕੋਈ ਇਹਨਾਂ ਤੇ ਦਸਾਂ ਸਾਲਾਂ 'ਚ ਐਲੀਗੇਸ਼ਨ ਨਹੀਂ।
ਬੈਂਸ ਬ੍ਰਦਰ ਦੇ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਲੱਗਦਾ ਕਿ ਕਿਤੇ ਨਾ ਕਿਤੇ ਕਾਂਟੇ ਦੀ ਟੱਕਰ ਹੋ ਸਕਦੀ ਹੈ?
ਹਾਂ, ਦੋਨੇ ਭਰਾਵਾਂ ਦੇ ਵੋਟ ਜੋੜ ਕੇ ਬਾਈ ਹਜ਼ਾਰ ਬਣਦੀ ਆ ਤੇ ਸਾਡੇ ਵਾਲੀ ਤੀਹ ਹਜ਼ਾਰ ਬਣਦੀ ਆ, ਦਸ ਹਜ਼ਾਰ ਦਾ bjp ਪਲੱਸ ਹੀ ਚੱਲੂਗੀ।
ਮਤਲਬ ਮੰਨਦੇ ਹੋ ਕਿ ਕਾਂਟੇ ਦੀ ਟੱਕਰ ਹੋ ਸਕਦੀ ਹੈ ਦੋਨੋਂ ਪਾਸੇ?
ਅਸੀਂ ਇਹਨਾਂ ਇੰਨਾ ਕੀ ਫਾਇਦਾ ਹੋਣਾ ਵੀ ਜਿਹੜੇ ਕਹਿੰਦੇ ਹੁੰਦੇ ਸੀਗੇ ਵੀ ਜਿਹੜੇ ਨਕਾਰੇ ਹੋਏ ਲੋਕ ਹੈ, ਫਟਕਾਰੇ ਹੋਏ ਲੋਕ, ਹੰਕਾਰ 'ਚ ਬੋਲਿਆ ਇੱਕ ਸ਼ਬਦ ਕਈ ਵਾਰ ਭੁਗਤਣਾ ਪੈ ਜਾਂਦਾ।
ਹੂੰ ਸਰ, ਤੁਹਾਡੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਆਪਣਾ ਜ਼ਮੀਰ ਨਹੀਂ ਵੇਚ ਸਕਦਾ ਤੇ ਮੈਂ ਪਾਰਟੀ ਇਸ ਕਰਕੇ ਬਦਲੀ ਹੈ ਕਿਉਂਕਿ ਮੈਂ ਆਪਣੇ ਕਰੈਕਟਰ ਤੇ ਵੀ ਗੱਲ ਨਹੀਂ ਆਉਣ ਦੇ ਸਕਦਾ, ਪਰ bjp ਤੇ ਸਿੱਧੇ ਤੌਰ ਤੇ ਐਲੀਗੇਸ਼ਨ ਲੱਗਦਾ ਕਿ bjp ਤਾਂ ਵਾਸ਼ਿੰਗ ਪਾਊਡਰ ਹੈ, ਉਹ ਤੇ ਜਿਹੜਾ ਵੀ ਜੁਆਇਨ ਕਰਦਾ ਹੈ ਉਹ ਬਿਲਕੁਲ ਈਡੀ ਦੇ ਰੇਡ ਤੋਂ ਬਚ ਜਾਂਦਾ।
ਹਾਂ, ਜਿਹੜੇ ਲੋਕ ਜਿਨ੍ਹਾਂ ਤੇ ਇਲਜ਼ਾਮ ਲੱਗਿਆ ਉਹਨਾਂ ਬਾਰੇ ਤਾਂ ਇਹ ਗੱਲ ਕਹੀ ਵੀ ਜਾ ਸਕਦੀ ਹੈ। ਹੋਰ ਕਿ ਤੁਸੀਂ ਕਹਿੰਦੇ ਹੋ ਤਾਂ ਮੇਰੇ ਤੇ ਤਾਂ ਕੋਈ ਇਲਜ਼ਾਮ ਵੀ ਨਹੀਂ, ਮੇਰੇ ਵਿਰੋਧੀਆਂ ਕੋਲ ਨਹੀਂ ਮੇਰੇ ਤੇ ਤਾਂ ਬੋਲਣ ਨੂੰ ਕੁਛ ਹੈਗਾ। ਸੋ ਅੱਜ ਤੱਕ ਕੜਵਲ ਦੇ ਉੱਤੇ ਕੋਈ ਕੁਐਸਚਨ ਮਾਰਕ ਹੈ? ਅੱਜ ਤੱਕ ਮੌਜੂਦਾ ਸਰਕਾਰ ਦੇ ਨੇ ਮੇਰੇ ਤੇ ਕੋਈ ਐਲੀਗੇਸ਼ਨ ਲਾਇਆ? ਜਿਹੜਾ ਕੰਮ ਕਰਦਾ
bjp ਵੱਲੋਂ ਸਰ, bjp ਵੱਲੋਂ ਕਿਹੜੇ ਖਾਸ ਮੁੱਦੇ ਜਿਹੜੇ ਸੈਂਟਰ ਦੇ ਵਿੱਚ ਚੱਕੇ ਜਾ ਸਕਦੇ ਪੰਜਾਬ ਨੂੰ ਲੈ ਕੇ?
ਪੰਜਾਬ ਦੇ ਵਿੱਚ ਹੈ ਕੀ ਹੈ ਜੀ? ਪੰਜਾਬ ਦੇ ਵਿੱਚ ਲੈ ਕੇ ਕੌਣ ਕੀ ਆਇਆ? ਪੰਜਾਬ ਦਾ ਪਾਣੀ ਤੱਕ ਵੀ ਇੱਥੋਂ ਲਈ ਜਾਂਦੇ ਨੇ। ਪਾਣੀ ਦੇ ਹਵਾ ਦਾ ਮਿਆਰ ਕਿੰਨਾ ਗੰਦਾ ਹੋ ਜਾਂਦਾ, ਬਿਜ਼ਨਸ ਇੱਥੇ ਹੈ ਨਹੀਂਗਾ, ਇੱਥੇ ਹਾਲਾਤ ਕੀ ਨੇ, ਕੋਈ ਚੰਗਾ ਹਸਪੀਟਲ ਹੈ ਨਹੀਂਗਾ। ਸੋ ਹਰ ਚੀਜ਼ ਦੇ ਵਿੱਚ ਪੰਜਾਬ ਪਛੜਿਆ ਹੋਇਆ। ਆਹ ਰਾਜਾ ਵੜਿੰਗ ਜੀ ਦਾ ਜਿਹੜਾ ਆਪਾਂ ਸੁਣਦੇ ਹਾਂ ਇੱਕ ਚੈਨਲ ਦੇ ਪ੍ਰਤੀ ਵੈਰ ਵਿਰੋਧ ਕੱਢਿਆ ਆ, ਤੁਸੀਂ ਦੇਖ ਲਓ ਇਹ ਤੋਂ ਕੀ ਅੰਦਾਜ਼ਾ ਲਾ ਸਕਦੇ ਹੋ ਫਿਊਚਰ ਕੀ ਹੋਊਗਾ।
ਹੂੰ ਸਤਿ ਸ਼੍ਰੀ ਅਕਾਲ, ਜਸਪ੍ਰੀਤ ਬੋਲ ਰਹੀ ਹਾਂ ਤੇ ਤੁਸੀਂ ਦੇਖ ਰਹੇ ਹੋ khabari lal tv. ਲੋਕ ਸਭਾ ਚੋਣਾਂ ਨੂੰ ਲੈ ਕੇ ਚੁਣਾਵੀ ਜਿਹੜਾ ਦੰਗਲ ਹੈ ਉਹ ਗਰਮਾਇਆ ਹੋਇਆ ਹੈ। ਸਾਰੀ ਸਿਆਸੀ ਪਾਰਟੀਆਂ ਆਪਣਾ ਚੁਣਾਵ ਤੇ ਦੇ ਨੂੰ ਲੈ ਕੇ ਪ੍ਰਚਾਰ ਤੇ ਪ੍ਰਸਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਇਸੇ ਬਾਬਤ ਸਾਡੇ ਨਾਲ ਜੁੜੇ ਨੇ bjp ਤੋਂ ਕੰਵਲਜੀਤ ਸਿੰਘ ਕੜਵੱਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਸਰ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ, ਬੱਲੇ ਬੱਲੇ।
ਸਰ, ਸਭ ਤੋਂ ਪਹਿਲਾ ਸਵਾਲ ਜਿਹੜਾ ਆਮ ਹੋ ਚੁੱਕਾ ਹੈ ਕਿ ਤੁਸੀਂ ਇੰਨਾ ਚਿਰ ਗਾਇਬ ਰਹੇ, ਵਜ੍ਹਾ?
ਦੇਖੋ, ਮੈਂ ਨਾ ਰਾਜਨੀਤੀ ਮੇਰਾ ਪੇਸ਼ਾ ਨਹੀਂ। ਮੈਂ ਐਤਕੀ ਚੱਲਣ ਤੋਂ ਪਹਿਲਾਂ ਸਾਰਾ ਕੁਛ ਨਾ ਲੋਕਾਂ ਦੇ ਨਾਲ ਵਿਚਾਰ ਕੀਤਾ, ਇਸੇ ਪਾਰਕ ਦੇ ਵਿੱਚ ਸਾਰੇ ਅਸੀਂ ਸਵੇਰੇ ਬਹਿ ਕੇ ਵਿਚਾਰ ਕੀਤਾ, ਦੂਸਰੇ ਪਾਰਕਾਂ 'ਚ ਵਿਚਾਰ ਕੀਤਾ ਵੀ ਜਿਹੜਾ ਸਾਡੇ ਪੰਜਾਬ ਦੇ ਲਈ, ਸਾਡੇ ਲੁਧਿਆਣੇ ਦੇ ਲਈ ਕੀ ਬਿਹਤਰ ਆ, ਕੀ ਹੋਣਾ ਚਾਹੀਦਾ। ਤੇ ਜਦੋਂ ਮੈਂ ਅੰਕੜੇ ਦੇਖੇ ਨਾ bjp ਦੇ ਬਿੱਟੂ ਜੀ ਦੇ ਹੱਕ ਦੇ ਵਿੱਚ, ਤੇ ਮੈਂ ਉਸ ਤੋਂ ਬਾਅਦ ਫੈਸਲਾ ਲੈ ਲਿਆ ਵੀ ਸਾਡੀ ਸਾਰੀ ਟੀਮ ਨੇ ਫੈਸਲਾ ਲੈ ਲਿਆ ਵੀ ਅਸੀਂ ਇਸ ਰਾਹ ਤੇ ਜਾਣਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਆ ਪੰਦਰਾਂ ਦਿਨ ਪਹਿਲਾਂ ਤਾਂ ਸਾਰੀਆਂ ਪਾਰਟੀਆਂ ਨੂੰ ਡਿਮਾਂਡ ਹੁੰਦੀ ਆ, ਤੇ ਲੀਡਰ ਬਹੁਤੇ ਕੀ ਕਰਦੇ ਆ? ਆਪਣਾ ਈਮਾਨ ਵੇਚਦੇ ਆ ਤੇ ਸਰਕਾਰ 'ਚ ਜਾ ਵੜਦੇ ਆ। ਤੇ ਮੈਂ ਈਮਾਨ ਨਹੀਂ ਆਪਦਾ ਵੇਚਿਆ, ਮੈਂ ਸਰਕਾਰ 'ਚ ਨਹੀਂ ਗਿਆ। ਮੈਂ ਜਿੱਥੇ ਲੋਕਾਂ ਦੀ ਭਲਾਈ ਆ, ਲੋਕਾਂ ਦੀ ਸੇਵਾ ਕਰਨ ਦਾ ਵਧੀਆ ਪਲੇਟਫਾਰਮ ਆ, ਮੈਂ ਉੱਥੇ ਖੜ ਕੇ ਲੋਕਾਂ ਦਾ ਸੇਵਾ ਕਰਨ ਦਾ ਯਤਨ ਕੀਤਾ।
ਸਰ, ਤੁਹਾਡੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਆਪਣਾ ਜ਼ਮੀਰ ਨਹੀਂ ਵੇਚ ਸਕਦਾ ਤੇ ਮੈਂ ਪਾਰਟੀ ਇਸ ਕਰਕੇ ਬਦਲੀ ਹੈ ਕਿਉਂਕਿ ਮੈਂ ਆਪਣੇ ਕਰੈਕਟਰ ਤੇ ਵੀ ਗੱਲ ਨਹੀਂ ਆਉਣ ਦੇ ਸਕਦਾ, ਪਰ bjp ਤੇ ਸਿੱਧੇ ਤੌਰ ਤੇ ਐਲੀਗੇਸ਼ਨ ਲੱਗਦਾ ਕਿ bjp ਤਾਂ ਵਾਸ਼ਿੰਗ ਪਾਊਡਰ ਹੈ, ਉਹ ਤੇ ਜਿਹੜਾ ਵੀ ਜੁਆਇਨ ਕਰਦਾ ਹੈ ਉਹ ਬਿਲਕੁਲ ਈਡੀ ਦੀ ਰੇਡ ਤੋਂ ਬਚ ਜਾਂਦਾ।
ਹਾਂ, ਜਿਹੜੇ ਲੋਕ ਜਿਨ੍ਹਾਂ ਤੇ ਇਲਜ਼ਾਮ ਲੱਗਿਆ ਉਹਨਾਂ ਬਾਰੇ ਤਾਂ ਇਹ ਗੱਲ ਕਹੀ ਵੀ ਜਾ ਸਕਦੀ ਹੈ। ਉਹ ਕਿ ਤੁਸੀਂ ਕਹਿੰਦੇ ਹੋ ਤਾਂ ਮੇਰੇ ਤੇ ਤਾਂ ਕੋਈ ਇਲਜ਼ਾਮ ਵੀ ਨਹੀਂ, ਮੇਰੇ ਵਿਰੋਧੀਆਂ ਕੋਲ ਨਹੀਂ ਮੇਰੇ ਤੇ ਤਾਂ ਬੋਲਣ ਨੂੰ ਕੁਛ ਹੈਗਾ। ਸੋ ਅੱਜ ਤੱਕ ਕੜਵਲ ਤੇ ਉੱਤੇ ਕੋਈ ਕੁਐਸਚਨ ਮਾਰਕ ਹੈ? ਅੱਜ ਤੱਕ ਮੌਜੂਦਾ ਸਰਕਾਰ ਦੇ ਨੇ ਮੇਰੇ ਤੇ ਕੋਈ ਐਲੀਗੇਸ਼ਨ ਲਾਇਆ? ਸੋ ਮੈਂ ਇਹ ਇਹ ਚੀਜ਼ ਸਮਝਦਾ ਕਿ ਇਹ ਇਹ ਸਾਨੂੰ ਇਸ ਗੱਲ ਦਾ ਮਾਣ ਆ ਵੀ ਅਸੀਂ ਇਮਾਨਦਾਰੀ ਨਾਲ ਤੇ ਦਿਆਨਤਦਾਰੀ ਨਾਲ ਕੰਮ ਕੀਤਾ ਤੇ ਲੋਕ ਸਾਨੂੰ ਪਿਆਰ ਕਰਦੇ ਆ, ਤੇ ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਕੋਈ ਡਰ ਭੈ ਨਹੀਂ ਹੈਗਾ।
ਸਰ, ਇਹ ਵਜ੍ਹਾ ਫਿਰ ਸਰਾਸਰ ਝੂਠ ਹੋ ਸਕਦੀ ਹੈ ਕਿ ਜਿਹੜੇ bjp ਜੁਆਇਨ ਕਰਨ ਦੀ ਜਿਹੜੀ ਵਜ੍ਹਾ ਹੈ ਈਡੀ ਤੋਂ ਬਚਣਾ?
ਮੈਂ ਤੁਹਾਨੂੰ ਦੱਸੀ ਤਾਂ ਜਾਂਦਾ, ਈਡੀ ਤੋਂ ਤਾਂ ਉਹ ਡਰੇ ਨਾ ਜਿਹਦਾ ਕੋਈ ਕੋਈ ਕੇਸ ਹੋਵੇ, ਜਿਹਦੇ ਤੋਂ ਕੋਈ ਐਲੀਗੇਸ਼ਨ ਹੋਵੇ। ਉਹ ਕੜਵਲ ਤੇ ਕੋਈ ਐਲੀਗੇਸ਼ਨ ਹੋਊ ਤਾਂ ਈਡੀ ਤੇ ਵਾਲੀ ਗੱਲ ਮੇਰੇ ਤੇ ਲਾਗੂ ਹੁੰਦੀ ਆ। ਜੇ ਕੋਈ ਐਲੀਗੇਸ਼ਨ ਹੀ ਨਹੀਂ, ਫਿਰ ਆਪਾਂ ਉਹ ਤੇ ਗੱਲ ਕਾਹਦੇ ਵਾਸਤੇ ਕਰਨੀ? ਫਿਰ ਤਾਂ ਉਹ ਤੇ ਗੱਲ ਕਰਨੀ ਨਹੀਂ ਨਾ ਬਣਦੀ ਹੈਗੀ। ਸੋ ਜੇ ਐਲੀਗੇਸ਼ਨ ਹੋਊ ਫਿਰ ਉਹਨਾਂ ਲਈ ਆਪਾਂ ਗੱਲ ਕਹਿ ਵੀ ਸਕਦੇ ਆ ਤੇ ਲੋਕ ਮੰਨ ਵੀ ਸਕਦੇ ਆ।
ਬੈਂਸ ਬ੍ਰਦਰ ਦੇ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਲੱਗਦਾ ਕਿ ਕਿਤੇ ਨਾ ਕਿਤੇ ਕਾਂਟੇ ਦੀ ਟੱਕਰ ਹੋ ਸਕਦੀ ਹੈ?
ਹਾਂ, ਦੋਨੇ ਭਰਾਵਾਂ ਦੇ ਵੋਟ ਜੋੜ ਕੇ ਬਾਈ ਹਜ਼ਾਰ ਬਣਦੀ ਆ ਤੇ ਸਾਡੇ ਵਾਲੀ ਤੀਹ ਹਜ਼ਾਰ ਬਣਦੀ ਆ, ਦਸ ਹਜ਼ਾਰ ਦਾ bjp ਪਲੱਸ ਹੀ ਚੱਲੂਗੀ।
ਮਤਲਬ ਮੰਨਦੇ ਹੋ ਕਿ ਕਾਂਟੇ ਦੀ ਟੱਕਰ ਹੋ ਸਕਦੀ ਹੈ ਦੋਨੋਂ
ਦੱਸੀ ਜਾਣਾ, ਇੰਨਾ ਕੀ ਫਾਇਦਾ ਹੋਣਾ ਵੀ ਜਿਹੜੇ ਕਹਿੰਦੇ ਹੁੰਦੇ ਸੀਗੇ ਵੀ ਜਿਹੜੇ ਨਕਾਰੇ ਹੋਏ ਲੋਕ ਹੈ, ਫਟਕਾਰੇ ਹੋਏ ਲੋਕ, ਹੰਕਾਰ ਚ ਬੋਲਿਆ ਇੱਕ ਸ਼ਬਦ ਕਈ ਵਾਰ ਭੁਗਤਣਾ ਪੈ ਜਾਂਦਾ ਸੋ ਅੱਜ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਹੁੰਦੇ ਸੀ ਵੀ ਅਸੀਂ ਸਿੱਖ ਧਰਮ ਦੇ ਨਾਅਰੇ ਲਾਉਣ ਵਾਲੇ ਹੈ, ਭਿੰਡਰਾਂ ਵਾਲਾ ਜਿੰਦਾਬਾਦ ਦੇ ਨਾਅਰੇ ਲਾਉਣ ਵਾਲੇ, ਖਾਲਿਸਤਾਨ ਏਰੀਆ ਕਮਾਂਡਰ ਹਰਮਿੰਦਰ ਸਿੰਘ ਲਾਲਾ ਡੱਲੇਵਾਲ ਦੇ ਰਿਸ਼ਤੇਦਾਰ, ਤੇ ਜਦੋਂ ਉੱਥੇ ਆਏ ਹੱਥ ਜੋੜ ਕੇ ਗਾਤਰਾ ਪਾ ਕੇ ਉੱਥੇ ਸਰੋਪਾ ਪਵਾ ਰਹੇ ਸੀ, ਉਹ ਮੈਨੂੰ ਅਠਾਸੀ ਉਨਾਨਵੇਂ ਦੀਆਂ ਗੱਲਾਂ ਯਾਦ ਆਈਆਂ ਸੀ ਜਦੋਂ ਆਪਾਂ ਲੋਕਾਂ ਦੇ ਪੁੱਤ ਮਰਵਾਏ, ਤੇ ਅੱਜ ਆਪਾਂ ਰਾਹੁਲ ਗਾਂਧੀ ਕੋਲ ਗਾਤਰਾ ਪਾ ਕੇ ਆਏ ਕਰਕੇ ਖੜੇ ਸੀਗੇ ਵੀ ਜਿਵੇਂ ਬਹੁਤ ਵੱਡਾ ਉਹ ਧਰਮੀ ਕਰਮੀ ਹੁੰਦਾ।
ਜੀ।
ਯਾਰ ਤੁਸੀਂ ਮਾੜਾ ਮੋਟਾ ਜਾਂ ਗਾਤਰਾ ਥੱਲੇ ਦੀ ਪਾ ਜਾਂਦੇ, ਗਾਤਰਾ ਤਾਂ ਥੱਲੇ ਦੀ ਪਾ ਜਾਂਦੇ ਵੀ ਪਤਾ ਨਾ ਲੱਗਦਾ ਵੀ ਇਹ ਅੰਮ੍ਰਿਤਧਾਰੀ ਨੇ ਹੈ। ਸੋ ਅੱਜ ਰਾਜਨੀਤੀ ਇੰਨੀ ਮਤਲਬ ਭੁੱਖ ਹੋ ਗਈ ਵੀ ਆਪਾਂ ਸਾਰੇ ਹੀ ਆਪਣੇ ਜਿਹੜੇ ਕਾਨੂੰਨ ਸਨੂਨ ਸਭ ਕੁਝ ਭੁੱਲ ਕੇ, ਧਰਮ ਭੁੱਲ ਕੇ ਆਪਾਂ ਸਾਰਾ ਕੁਝ ਚਲੇ ਗਏ। ਸਾਡੇ ਵਰਗਾ ਕਾਂਗਰਸ ਚਲੇ ਜਾਵੇ ਤਾਂ ਮੰਨਿਆ ਜਾ ਸਕਦਾ। ਜੇ ਇੱਕ ਐਸਜੀਪੀਸੀ ਮੈਂਬਰ ਯਾਰ ਦੇਖੋ, ਕਿੱਡਾ ਹੈਰਾਨੀ ਵਾਲੀ ਗੱਲ ਆ, ਇੱਕ ਐਸਜੀਪੀਸੀ ਮੈਂਬਰ ਰਾਹੁਲ ਗਾਂਧੀ ਮੂਹਰੇ ਹੱਥ ਜੋੜ ਕੇ ਖੜਾ। ਸੋ ਅਸੀਂ ਤਾਂ ਇਸ ਚੀਜ਼ ਤੋਂ ਬੜਾ ਕਿਨਾਰਾ ਕਰਦੇ ਹਾਂ। ਤੇ ਇਸ ਚੀਜ਼
ਇਸ ਚੀਜ਼ ਨੂੰ ਸਰ ਕਿਵੇਂ ਦੇਖਦੇ ਹੋ ਕਿ ਅ, ਰਵਨੀਤ ਬਿੱਟੂ ਵਰਸਸ ਰਾਜਾ ਵੜਿੰਗ ਔਰ ਅ, ਬੈਂਸ ਬ੍ਰਦਰ ਵਰਸਸ ਕਵਲਜੀਤ ਸਿੰਘ ਕੜਵੱਲ?
ਸੋ ਮੈਂ ਤਾਂ ਰਵਨੀਤ ਬਿੱਟੂ ਜਿਹੜੇ ਆ ਨੇ, ਇਹਨਾਂ ਦੀ ਜਿਹੜੀ ਇੱਕ ਖਾਸੀਅਤ ਰਹੀ ਆ, ਦਸਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਕੰਡੇ ਨਹੀਂ ਬੀਜੇ ਆਪਦੇ ਲਈ, ਕਦੇ ਹੰਕਾਰ ਦੇ ਵਿੱਚ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲੇ, ਕੋਈ ਇਹਨਾਂ ਤੇ ਦਸਾਂ ਸਾਲਾਂ 'ਚ ਐਲੀਗੇਸ਼ਨ ਨਹੀਂ, ਤੇ ਇੱਕੋ ਹੀ ਐਲੀਗੇਸ਼ਨ ਲਾਇਆ ਜਾਂਦਾ ਵੀ ਫੋਨ ਨਹੀਂ ਚੱਕਦੇ। ਦੇਖੋ, ਮੈਂ ਵੀ ਇਸ ਗੱਲ ਦੀ ਕਹਿ ਸਕਦਾ ਵੀ ਫੋਨ ਚੱਕਣ ਦੇ ਵਿੱਚ ਕਮੀ ਹੈਗੀ ਆ, ਪਰ ਉਹਨਾਂ ਦੀ ਇੱਕ ਕਮੀ ਦੇ ਬਦਲੇ ਉਹਨਾਂ ਦੀਆਂ ਸੌ ਜਿਹੜੀਆਂ ਖਾਸੀਅਤ ਨੇ ਉਹ ਹਾਈਲਾਈਟ ਕੋਈ ਵੀ ਨਹੀਂ ਕਰਦਾ। ਮੈਂ ਉਹਨਾਂ ਦੀ ਖਾਸੀਅਤ ਇਹ ਦੱਸਦਾ ਵੀ ਜਿੰਨੀ ਉਹਨਾਂ ਦਾ ਨਿਮਰਤਾ, ਜਿੰਨਾ ਉਹ ਝੁੱਕ ਕੇ ਮਿਲਦੇ ਨੇ, ਉਹਨਾਂ ਕਿਸੇ ਹੰਕਾਰੀ ਲੀਡਰ ਦੇ ਵਿੱਚ ਇੰਨਾ ਉਹਨਾਂ 'ਚ ਸਰੀਆ, ਮਤਲਬ ਸਭ ਸਰੀਏ ਵਾਲੇ ਨੇ, ਉਹਨਾਂ 'ਚ ਇੰਨਾ ਮੁੜਨ ਦੀ ਸ਼ਕਤੀ ਹੈ ਨਹੀਂ। ਆਹ ਰਾਜਾ ਵੜਿੰਗ ਜੀ ਦਾ ਜਿਹੜਾ ਆਪਾਂ ਸੁਣਦੇ ਹਾਂ ਇੱਕ ਚੈਨਲ ਦੇ ਪ੍ਰਤੀ ਵੈਰ ਵਿਰੋਧ ਕੱਢਿਆ ਆ, ਤੁਸੀਂ ਦੇਖ ਲਓ ਇਹ ਤੋਂ ਕੀ ਅੰਦਾਜ਼ਾ ਲਾ ਸਕਦੇ ਹੋ ਫਿਊਚਰ ਕੀ ਹੋਊਗਾ। ਸੋ ਇਸ ਕਰਕੇ ਇਹ ਰਾਜਾ ਜਿਹੜਾ ਬਿੱਟੂ ਜੀ ਦੀ ਜਿਹੜੀ ਰਾਜਨੀਤੀ ਆ, ਇਹ ਬਹੁਤ ਡਿਫਰੈਂਟ ਆ। ਸਾਡੀ ਜਿਹੜੀ ਰਾਜਨੀਤੀ ਆ, ਸੇਮ ਇਮਾਨਦਾਰੀ ਨਾਲ ਕੰਮ ਕਰਨਾ, ਇਹੀ ਸਾਡੀ ਸੋਚ, ਇਹੀ ਸਾਡਾ ਏਜੰਡਾ, ਇਹਦੇ ਤੇ ਅਸੀਂ ਕੰਮ ਕਰਨਾ।
ਸਰ, ਸੁਣਿਆ ਕਿ ਆਤਮ ਨਗਰ ਹਲਕੇ ਦੇ ਵਿੱਚੋਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਰ ਝਟਕੇ ਦੇਣ ਜਾ ਰਹੇ ਹੋ, ਇਹ ਸੂਤਰਾਂ ਦੇ ਮੁਤਾਬਿਕ ਪਤਾ ਚੱਲਿਆ, ਕੀ ਇਹ ਸਹੀ ਹੈ?
ਸੋ ਦੇਖੋ, ਲੋਕਾਂ ਦਾ ਜਿਹੜਾ ਮਨ ਆ ਨਾ, ਉਹ bjp ਪ੍ਰਤੀ ਜਿਹੜਾ ਬਣਿਆ ਹੋਇਆ, ਤੇ ਜਿਹੜੇ ਉਹਨਾਂ ਦੇ ਬੰਦੇ ਸਾਡੇ ਹੋਰ ਸੰਪਰਕ 'ਚ ਹੈਗੇ ਨੇ, ਆ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਕੋਈ ਨਾ ਕੋਈ ਹੋਰ ਖਬਰ ਤੁਹਾਨੂੰ ਵਧੀਆ ਦਿਆਂਗੇ।
ਮਤਲਬ ਲੱਗਦਾ ਹੈ ਵੀ ਇਹ ਸੂਤਰ ਦੇ ਮੁਤਾਬਿਕ ਬਿਲਕੁਲ ਗੱਲ ਸਹੀ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ ਜੀ, ਬਿਲਕੁਲ ਹੋ ਸਕਦੀ ਹੈ।
ਪੰਜਾਬ ਦਾ ਵੋਟਰ, ਖਾਸ ਕਰਕੇ ਲੁਧਿਆਣੇ ਦਾ ਵੋਟਰ, ਅੱਜ ਕੱਲ ਅੱਜ ਦੀ ਡੇਟ 'ਚ ਬਹੁਤ ਸਮਝਦਾਰ ਹੋ ਗਿਆ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਵੋਟਰਸ ਨੂੰ, ਜਿਹੜੇ ਨੌਜਵਾਨ ਖਾਸ ਕਰਕੇ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਣੀ ਹੈ, ਕੀ ਸੋਚ ਕੇ ਵਿਚਾਰ ਕੇ ਵੋਟ ਪਾਣੀ ਚਾਹੀਦੀ?
ਮੈਂ ਨੌਜਵਾਨਾਂ ਨੂੰ ਕੀ ਸਮਝਾਉਂਗਾ? ਨੌਜਵਾਨ ਅੱਜ ਕੱਲ ਦੇ ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੇ ਹੰਡਰਡ ਪਰਸੈਂਟ ਨੌਜਵਾਨਾਂ ਨੇ ਵੋਟ ਐਤਕੀ ਮੋਦੀ ਨੂੰ ਪਾਉਣੀ ਹੈ। ਅੱਜ ਜਿੰਨੀਆਂ ਲੇਡੀਜ਼ ਨੇ, ਉਹਨਾਂ ਨੇ ਵੋਟ ਜਿਹੜੀ ਆ ਉਹ ਮੋਦੀ ਨੂੰ ਪਾਉਣੀ ਆ। ਤੇ ਜਿਹੜੇ ਰਹਿ ਗਏ ਸਾਡੇ ਵਰਗੇ ਕਈ ਸੱਜਣ ਹੁੰਦੇ ਆ ਵਪਾਰ ਦੇ ਵਿੱਚ, ਕੋਈ ਦੋਸਤ ਯਾਰਾਨੇ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਕੋਈ ਪੰਜ ਦਸ ਪਰਸੈਂਟ ਬੰਦਾ ਜ਼ਰੂਰ ਅੱਗੜ ਪਿਛੜ ਹੋ ਸਕਦਾ। ਬਾਕੀ ਜਿਹੜੀ ਐਤਕੀ ਲੋਕਾਂ ਦਾ ਮਨ ਬਣਿਆ ਹੋਇਆ, ਬੱਚਿਆਂ ਦਾ ਮਨ ਬਣਿਆ, ਬੱਚੇ ਪੜ੍ਹੇ ਲਿਖੇ ਆ, ਬੱਚਿਆਂ ਨੇ ਐਤਕੀ ਜੇ ਤੁਸੀਂ ਕਹੋ ਨਾ ਵੀ ਕਹਿ ਦੇਣਾ ਬਾਪੂ ਨੇ ਵੀ ਇਹਨੂੰ ਵੋਟ ਪਾ ਦੇ, ਆਹ ਪਾਰਟੀ ਨੂੰ ਵੋਟ ਪਾ ਦੇ, ਉਹਨਾਂ ਨੇ ਨਹੀਂ ਪਾਉਣੀ। ਐਤਕੀ ਵੋਟ ਉਹਨਾਂ ਨੇ ਮੋਦੀ ਨੂੰ ਪਾਉਣੀ ਹੈ। ਇਸ ਗੱਲ ਦੀ ਸਾਨੂੰ ਜਿਹੜੀ ਆ ਸਮਝ ਆ, ਸਾਨੂੰ ਪਤਾ। ਇਸ ਕਰਕੇ ਮੈਂ ਜਿਹੜਾ ਉਹ ਕੰਮ ਕਰਨ ਜਾ ਰਿਹਾ, ਮੈਂ ਉਹਨਾਂ ਨੂੰ ਇਹੀ ਕਹਿਣਾ ਵੀ ਤੁਸੀਂ ਇਹੀ ਕਰਿਓ ਜਿਹੜਾ ਕੰਮ ਕਰ।
bjp ਵੱਲੋਂ ਸਰ, bjp ਵੱਲੋਂ ਕਿਹੜੇ ਖਾਸ ਮੁੱਦੇ ਜਿਹੜੇ ਸੈਂਟਰ ਦੇ ਵਿੱਚ ਚੱਕੇ ਜਾ ਸਕਦੇ ਪੰਜਾਬ ਨੂੰ ਲੈ ਕੇ?
ਪੰਜਾਬ ਦੇ ਵਿੱਚ ਹੈ ਕੀ ਆ ਜੀ? ਪੰਜਾਬ ਦੇ ਵਿੱਚ ਲੈ ਕੇ ਕੌਣ ਕੀ ਆਇਆ?
ਪੰਜਾਬ ਦਾ ਪਾਣੀ ਤੱਕ ਵੀ ਇੱਥੋਂ ਲਈ ਜਾਂਦੇ ਨੇ। ਪਾਣੀ ਦੇ ਹਵਾ ਦਾ ਮਿਆਰ ਕਿੰਨਾ ਗੰਦਾ ਹੋਈ ਜਾਂਦਾ, ਬਿਜ਼ਨਸ ਇੱਥੇ ਹੈ ਨਹੀਂਗਾ, ਇੱਥੇ ਹਾਲਾਤ ਕੀ ਨੇ, ਕੋਈ ਚੰਗਾ ਹਸਪੀਟਲ ਹੈ ਨਹੀਂਗਾ। ਸੋ ਹਰ ਚੀਜ਼ ਦੇ ਵਿੱਚ ਪੰਜਾਬ ਪਛੜਿਆ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਾਂ ਹੀ ਹੋ ਸਕਦੀਆਂ ਜੇ ਸਾਡੀ ਸਰਕਾਰ ਨਾਲ ਕਨੈਕਟੀਵਿਟੀ ਹੋਊ। ਸਾਡੇ ਤਾਂ ਇੱਕ ਗੱਲ ਰਹੀ ਆ, ਜੇ ਮੋਦੀ ਸਾਹਿਬ ਆ ਗਏ ਉਹਨੂੰ ਇੱਥੋਂ ਮੋੜਨਾ ਕਿਵੇਂ ਆ? ਸੋ ਐਤਕੀ ਲੋਕਾਂ ਨੇ ਗੁੱਸਾ ਕੱਢਣਾ, ਜਿਹੜਾ ਮੋੜਿਆ ਸੀ ਨਾ ਉਹਨੂੰ, ਇਹ ਕਾਂਗਰਸ ਪਾਰਟੀ ਦੇ ਪ੍ਰਤੀ ਲੋਕਾਂ ਨੇ ਐਤਕੀ ਗੁੱਸਾ ਕੱਢਣਾ ਵੀ ਜਿਹੜਾ ਤੁਸੀਂ ਉਸ ਵਕਤ ਜਿਹੜਾ ਮੋਦੀ ਸਾਹਿਬ ਨੂੰ ਵਾਪਸ ਮੋੜਿਆ, ਉਹਦੇ ਨਾਲ ਸਾਡੇ ਪੰਜਾਬ ਦਾ ਨੁਕਸਾਨ ਹੋਇਆ।
ਸੋ ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਲਈ। ਸੋ ਤੁਸੀਂ ਹੁਣ ਗੱਲਬਾਤ ਕੀਤੀ ਹੈ ਸਰਦਾਰ ਕੰਵਲਜੀਤ ਸਿੰਘ ਕੜਵੱਲ, ਜੋ ਕਿ ਆਤਮਨਗਰ ਹਲਕੇ ਦੇ ਇੰਚਾਰਜ ਵੀ ਨੇ ਤੇ ਵਿਧਾਇਕ ਵੀ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਲੋਕ ਜਿਹੜੇ ਨੇ ਜੁਆਇਨ ਕਰ ਸਕਦੇ ਨੇ bjp ਕਾਂਗਰਸ ਨੂੰ ਛੱਡ ਕੇ। ਸੋ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੋਟਰ ਜਿਹੜਾ ਹੈ ਕਿਸ ਪਾਰਟੀ ਨੂੰ ਜ਼ਿਆਦਾ ਵੋਟ ਪਾ ਕੇ ਆਪਣਾ ਐਮਪੀ ਚੁਣਦੀ ਹੈ। ਤੁਸੀਂ ਕਿਹੜੇ ਐਮਪੀ ਚੁਣਨਾ ਚਾਹੁੰਦੇ ਹੋ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਸਨੀ ਦੇ ਨਾਲ ਜਸਪ੍ਰੀਤ।